ਸਭ ਤੋਂ ਪਹਿਲਾਂ ਸਾਰਿਆਂ ਦਾ ਸਵਾਗਤ ਹੈ ਜੀ Rana Real Estate YouTube, Facebook, Instagram ਵਿੱਚ। ਬਹੁਤ ਸਾਰੇ ਲੋੜਵੰਦ ਪਰਿਵਾਰਾਂ ਦੀ ਮੰਗ ਹੁੰਦੀ ਹੈ ਕਿ ਸਾਨੂੰ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾਇਆ ਕਰੋ। ਜਿਵੇਂ ਬਹੁਤ ਸਾਰੇ ਪਰਿਵਾਰ ਸਾਡੇ ਤੋਂ ਮੰਗ ਕਰਦੇ ਨੇ 5 ਲੱਖ, 7 ਲੱਖ, 10 ਲੱਖ, 15 ਲੱਖ ਤੱਕ, ਤਾਂ ਆਪਾਂ ਸਾਰੇ ਹੀ ਪਰਿਵਾਰਾਂ ਦਾ ਖਿਆਲ ਰੱਖਦੇ ਹਾਂ। ਛੋਟੇ ਬਜਟ ਵਾਲੇ ਜੋ ਛੋਟੇ ਪਰਿਵਾਰ ਨੇ, ਘੱਟ ਰੇਟ ਵਿੱਚ ਘਰ ਲੈਣਾ ਚਾਹੁੰਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਸਾਡੇ ਕੋਲ ਪੈਸੇ ਜ਼ਿਆਦਾ ਨਹੀਂ ਹਨ, 2-3 ਲੱਖ, 4 ਲੱਖ ਦੇ ਕੇ ਬਾਕੀ ਬੈਂਕ ਲੋਨ ਹੋ ਜੇ ਜਾਂ ਕੁਛ ਘਰ ਇਸ ਤਰ੍ਹਾਂ ਦੇ ਮਿਲ ਸਕਣ ਕਿ ਅਸੀਂ 3-4 ਸਾਲ ਦਾ ਸਮਾਂ ਮਿਲ ਜੇ, 5 ਸਾਲ ਦਾ ਸਮਾਂ ਮਿਲ ਜੇ, ਤਾਂ ਅਸੀਂ ਕਿਸ਼ਤਾਂ ਦੇ ਸਕੀਏ, 10, 15, 20 ਹਜ਼ਾਰ ਮਹੀਨਾ ਕਿਸ਼ਤ ਵੀ ਦੇ ਸਕੀਏ। ਤਾਂ ਆਪਣੇ ਕੋਲ ਇਸ ਤਰ੍ਹਾਂ ਦੇ ਬਹੁਤ ਸਾਰੇ ਘਰ ਅਸੀਂ ਪਿਛਲੀਆਂ ਵੀਡੀਓ ਵਿੱਚ ਦਿਖਾ ਚੁੱਕੇ ਹਾਂ, 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਤੱਕ ਹਰ ਬਜਟ ਵਿੱਚ ਕੋਠੀਆਂ ਦਿਖਾ ਚੁੱਕੇ ਹਾਂ। ਠੀਕ ਹੈ ਜੀ। ਤੁਸੀਂ ਉਹ ਕੋਠੀਆਂ ਦੇਖਣ ਲਈ ਇਸ ਵੀਡੀਓ ਦੇ ਵਿੱਚ ਨੰਬਰ ਦੇਵਾਂਗੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਹਰ ਬਜਟ ਵਿੱਚ ਕੋਠੀਆਂ ਦਿਖਾਵਾਂਗੇ, ਠੀਕ ਹੈ ਜੀ, ਤੇ ਵਿਜ਼ਿਟ ਕਰਾਵਾਂਗੇ ਤੇ ਘਰ ਬਾਏ ਕਰਨ ਵਿੱਚ, ਕੋਠੀ ਬਾਏ ਕਰਨ ਵਿੱਚ, ਖਰੀਦਣ ਵਿੱਚ ਆਪ ਜੀ ਦੀ ਪੂਰੀ ਮਦਦ ਕਰਾਂਗੇ। ਠੀਕ ਹੈ ਜੀ। ਜਿਵੇਂ ਪਿਛਲੀਆਂ ਵੀਡੀਓ ਵਿੱਚ ਸਾਡੇ ਕੋਲ ਬਹੁਤ ਸਸਤੇ ਰੇਟਾਂ ਵਿੱਚ ਮਕਾਨ ਆਏ ਸੀ, ਛੋਟੇ ਪਰਿਵਾਰਾਂ ਲਈ 7 ਕੁ ਲੱਖ ਰੁਪਏ ਦਾ ਵੀ ਮਕਾਨ ਆਇਆ ਸੀ, 35-40 ਗਜ। ਇੱਕ ਸਾਡੇ ਕੋਲ 9 ਲੱਖ ਦਾ ਮਕਾਨ ਆਇਆ ਹੈਗਾ, 8.5-9 ਲੱਖ ਦਾ, ਉਹ ਵੀ 50 ਕੁ ਗਜ ਹੈਗਾ। ਇੱਕ 15 ਲੱਖ ਦਾ ਹੈਗਾ 100 ਗਜ, ਜਿਹਦੇ ਵਿੱਚੋਂ 60-70 ਗਜ ਛੱਤੀ ਹੋਈ, ਬਾਕੀ ਜਗ੍ਹਾ ਖਾਲੀ ਵੀ ਹੈਗੀ ਹੈ। ਤੇ 25 ਲੱਖ ਦੀ ਵੀ ਕੋਠੀ ਆਈ ਹੈਗੀ ਆਪਣੇ ਕੋਲ ਇੱਕ, ਤੇ ਇਸ ਤੋਂ ਇਲਾਵਾ 35-36 ਲੱਖ ਵਿੱਚ ਦੋ ਮੰਜ਼ਿਲਾ ਮਕਾਨ ਵੀ ਆਇਆ ਹੋਇਆ ਹੈ। ਅੱਜ ਦੀ ਆਹ ਜੋ ਕੋਠੀ ਦੇਖ ਰਹੇ ਹੋ, ਇਹ ਬਹੁਤ ਲਗਜ਼ਰੀਅਸ, ਬਹੁਤ ਸੋਹਣੀ ਕੋਠੀ ਬਣੀ ਹੋਈ ਹੈ। ਇਸ ਦਾ ਰੇਟ ਥੋੜ੍ਹਾ ਜਿਹਾ ਦੂਜੇ ਮਕਾਨਾਂ ਨਾਲ ਅਲੱਗ ਹੋਊਗਾ। ਜਿਵੇਂ ਇਸ ਦਾ ਰੇਟ ਹੈਗਾ ਜੀ 57 ਲੱਖ ਰੁਪਏ। ਠੀਕ ਹੈ ਜੀ। ਇਸ ਵਿੱਚ ਵੀ ਤੁਸੀਂ ਕੁਝ ਪੈਸੇ ਦੇ ਕੇ ਲੋਨ ਕਰਵਾ ਸਕਦੇ ਹੋ। ਤੁਹਾਡੇ ਡਾਕੂਮੈਂਟ ਚੈੱਕ ਕਰਾਂਗੇ ਆਪਾਂ। 125 ਗਜ ਦੇ ਵਿੱਚ ਦੋ ਮੰਜ਼ਿਲਾ, ਡੇਢ ਦੋ ਮੰਜ਼ਿਲਾ ਇਹ ਕੋਠੀ ਬਣੀ ਹੋਈ ਹੈ। ਡਾਊਨ ਸੀਲਿੰਗ ਦਾ, ਪੇਂਟ ਦਾ, ਮਾਰਬਲ ਦਾ, ਟਾਈਲਾਂ ਦਾ, ਵੁੱਡ ਦਾ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਜੀ। 125 ਗਜ, ਡੇਢ ਦੋ ਮੰਜ਼ਿਲ ਇਹ ਕੋਠੀ ਬਣੀ ਹੋਈ ਹੈ। ਦੋ ਬੈੱਡਰੂਮ, ਤੁਸੀਂ ਨੀਚੇ ਵਾਸ਼ਰੂਮ ਦੇਖ ਚੁੱਕੇ ਹੋ, ਕਿਚਨ ਦੇਖ ਚੁੱਕੇ ਹੋ। ਇਸ ਤੋਂ ਇਲਾਵਾ ਉੱਪਰ ਵੀ ਤੁਹਾਨੂੰ ਦਿਖਾਵਾਂਗੇ, ਕੰਮ ਬਹੁਤ ਸੋਹਣਾ ਕੀਤਾ ਹੋਇਆ ਹੈ। ਠੀਕ ਹੈ ਜੀ। ਤੇ 125 ਗਜ, ਡੇਢ ਦੋ ਮੰਜ਼ਿਲ ਇਹ ਬਣੀ ਹੋਈ ਹੈ। ਇਸ ਤੋਂ ਇਲਾਵਾ ਇਸ ਦਾ ਪ੍ਰਾਈਸ ਮਾਲਕਾਂ ਨੇ 57 ਲੱਖ ਰੁਪਇਆ ਰੱਖਿਆ ਹੋਇਆ ਹੈ। ਤੇ ਇਸ ਕੋਠੀ ਤੇ ਵਿਜ਼ਿਟ ਕਰਨ ਲਈ ਤੁਸੀਂ ਸਾਡੇ ਨਾਲ ਕਾਲ ਕਰ ਸਕਦੇ ਹੋ। ਲੋਕੇਸ਼ਨ ਸੰਗਮ ਚੌਂਕ, ਹੈਬੋਵਾਲ ਕਲਾਂ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਹੈਬੋਵਾਲ ਪੋਸ਼ ਏਰੀਆ ਜੀ, ਇੱਥੇ ਲੋਕੇਸ਼ਨ ਹੈ। ਹੈਬੋਵਾਲ ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਕੋਠੀ ਤੁਸੀਂ ਦੇਖ ਚੁੱਕੇ ਹੋ। 10 ਲੱਖ, 20 ਲੱਖ, 30 ਲੱਖ, 40 ਲੱਖ, 50 ਲੱਖ ਤੱਕ ਵੀ ਮਕਾਨ ਦੇਖਣ ਲਈ ਪੇਜ ਨੂੰ ਫੋਲੋ ਕਰ ਲੈਣਾ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ, ਜੇਕਰ YouTube ਤੇ ਦੇਖ ਰਹੇ ਹੋ ਤਾਂ ਸਾਡੀ ਪਲੇਲਿਸਟ ਬਣੀ ਹੋਈ ਹੈ। ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਹੋਰ ਵੀ ਪ੍ਰਾਪਰਟੀਆਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਇੰਸਟਾਗ੍ਰਾਮ ਤੇ ਵੀ ਪੇਜ ਹੈਗੇ ਨੇ, Rana Real Estate 97 97 ਤੇ Rana Real Estate 497। ਫੈਕਟਰੀਆਂ, ਜ਼ਮੀਨਾਂ ਵੀ ਆਪਾਂ ਦਿਖਾਉਂਦੇ ਹਾਂ ਤੇ ਕੋਠੀਆਂ ਵੀ ਦਿਖਾਉਂਦੇ ਰਹਿੰਦੇ ਹਾਂ। ਠੀਕ ਹੈ ਜੀ। ਇਸ ਕੋਠੀ ਦੇ ਵਿਜ਼ਿਟ ਕਰਨ ਲਈ ਇਹ ਨੰਬਰ ਨੇ, ਇਹਨਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਸਸਤੇ ਰੇਟਾਂ ਵਿੱਚ ਜਿਹੜੇ ਮਕਾਨ ਦੱਸੇ ਨੇ ਪਿਛਲੀਆਂ ਵੀਡੀਓ ਵਿੱਚ, ਉਹ ਮਕਾਨਾਂ ਤੇ ਆਉਣ ਲਈ ਤੁਸੀਂ ਸਾਡੇ ਕੰਟੈਕਟ ਨੰਬਰਾਂ ਤੇ ਸੰਪਰਕ ਕਰੋ। ਹਰ ਮਕਾਨ ਤੇ ਤੁਹਾਨੂੰ ਵਿਜ਼ਿਟ ਕਰਾਇਆ ਜਾਵੇਗਾ। ਧੰਨਵਾਦ ਜੀ।